ਸਰ ਕਿਸ ਤਰ੍ਹਾਂ ਦੇਖਦੇ ਹੋ ਮਸਤੌਣਾ ਦੀ ਧਰਤੀ ਤੇ ਇੱਕ ਭੰਗੜਾ ਕੰਪੀਟੀਸ਼ਨ ਕਰਾਇਆ ਜਾ ਰਿਹਾ ਹੈ ਕਲੱਬ ਦੇ ਮੈਂਬਰਾਂ ਨੂੰ ਦੇਖੋ ਬੜੀ ਖੁਸ਼ੀ ਹੈ ਵੀ ਇਸ ਧਰਤੀ ਨੇ ਹਮੇਸ਼ਾ ਪੰਜਾਬ ਨੂੰ ਤੇ ਪੰਜਾਬ ਨੂੰ ਦੀ ਸਭਿਆਚਾਰ ਦੇ ਵਿੱਚ ਬਹੁਤ ਵੱਡਾ ਯੋਗਦਾਨ ਪਾਇਆ ਹੈ ਅੱਜ ਤੁਸੀਂ ਦੇਖ ਰਹੇ ਇੱਕ ਪਾਸੇ ਅੰਤਰਰਾਸ਼ਟਰੀ ਪੱਧਰ ਤੱਕ ਗੱਤਕਾ ਚੈਂਪੀਅਨਸ਼ਿਪ ਮਸਤੌਣਾ ਸਾਹਿਬ ਦੀ ਧਰਤੀ ਤੇ ਹੋ ਰਹੀ ਹੈ ਪੂਰੀ ਦੁਨੀਆ ਭਰ ਚੋਂ ਜਿਹੜੇ ਨੇ ਗੱਤਕੇ ਦੇ ਮਾਹਰ ਉਹ ਇੱਥੇ ਆਏ ਹੋਏ ਨੇ ਕੰਪੀਟੀਸ਼ਨ ਹੋ ਰਿਹਾ ਹੈ ਸਾਡੇ ਵਾਸਤੇ ਬੜੀ ਮਾਣ ਦੀ ਗੱਲ ਹੈ ਵੀ ਇਸ ਸਸਤਾ ਇਸ ਐਸੇ ਚੈਂਪੀਅਨਸ਼ਿਪ ਕਰਾਉਣ ਚਾਹੁੰਦਾ ਯੋਗਦਾਨ ਪਾ ਰਿਹਾ ਦੂਜੇ ਪਾਸੇ ਭੰਗੜਾ ਤੇ ਕਿੱਦਾਂ ਚੈਂਪੀਅਨਸ਼ਿਪ ਹੋ ਰਹੀ ਹੈ ਬੱਚਿਆਂ ਦੀ ਇਹ ਵੀ ਬੜੀ ਮਾਣ ਦੀ ਗੱਲ ਹੈ ਕਿਉਂਕਿ ਅੱਜ ਜਦ ਸਮੇਂ ਸਾਡਾ ਪੱਛਮੀ ਸੱਭਿਆਚਾਰ ਹਾਵੀ ਹੋ ਰਿਹਾ ਹੈ ਨੌਜਵਾਨਾਂ ਤੇ ਸੋਸ਼ਲ ਮੀਡੀਆ ਰਾਹੀਂ ਇੰਟਰਨੈਟ ਰਾਹੀਂ ਪੱਛਮੀ ਸੱਭਿਆਚਾਰ ਦਾ ਪ੍ਰਭਾਵ ਵੱਧ ਰਿਹਾ ਹੈ ਤੋ ਸਾਡੇ ਇਸ ਪੁਰਾਤਨ ਜਿਹੜੇ ਸਾਡੇ ਨਾਚ ਨੇ ਚਾਹੀ ਪਗੜਾ ਗਿੱਧਾ ਇਹਨਾਂ ਦੇ ਨਾਲ ਜਦ ਜੋੜਨ ਦੇ ਵਿੱਚ ਐਸੀ ਕੰਪੀਟੀਸ਼ਨ ਸਹਾਈ ਹੁੰਦੇ ਨੇ ਸੋ ਬਹੁਤ ਵਧੀਆ ਉਪਰਾਲਾ ਹੈ ਮੈਂ ਸਾਰੇ ਪ੍ਰਬੰਧਕਾਂ ਨੂੰ ਤੇ ਕਾਉਂਸਲ ਨੂੰ ਕਾਲ ਕਾਉਂਸਲ ਉਹਨਾਂ ਦੇ ਸਾਰੇ ਮੈਂਬਰਸ਼ਿਪਾਂ ਨੂੰ ਇਸ ਗੱਲ ਦੀ ਵਧਾਈ ਦਿੰਦਾ ਕਿ ਸਾਰਿਆਂ ਦੇ ਉਪਰਾਲੇ ਦੇ ਨਾਲ ਬੜੇ ਸਫਲਤਾਪੂਰਵਕ ਇਹ ਦੋਨੇ ਪ੍ਰੋਗਰਾਮ ਹੋਏ ਕੀ ਨਾਮ ਹੈ ਜੀ ਆਪਣਾ ਇੰਦਰਮੀਰ ਜੀ ਕੀ ਕਹਿਣਾ ਚਾਹੋਗੇ ਜੋ ਤੁਹਾਡੇ ਵੱਲੋਂ ਅੱਜ ਇੱਕ ਭੰਗੜਾ ਕੰਪੀਟੀਸ਼ਨ ਕਰਾਇਆ ਜਾ ਰਿਹਾ ਅਸੀਂ ਭੰਗੜਾ ਕੰਪੀਟੀਸ਼ਨ ਆਏ ਸਾਲ ਵੀ ਕਰਾਉਂਦੇ ਹਾਂ ਜੀ ਤੇ ਇਸ ਵਾਰ ਇੱਕ ਬੱਚਿਆਂ ਦਾ ਛੋਟੇ ਛੋਟੇ ਬੱਚਿਆਂ ਦਾ ਤੋਂ ਲੈ ਕੇ ਸੀਨੀਅਰ ਤੱਕ ਦੀ ਕੈਟਾਗਰੀ ਤੱਕ ਭੰਗੜਾ ਕਰਾਉਣਾ ਇਹ ਵੀ ਕੋਈ ਬੱਚਾ ਜਿਹੜਾ ਆਪਣਾ ਯੂਥ ਆ ਜਿਹੜਾ ਆਪਣਾ ਕਲਚਰ ਆ ਉਹ ਬੱਚਿਆ ਰਹੇ ਕਿੱਥੋਂ ਕਿੱਥੋਂ ਇਹ ਜੋ ਕੰਪੀਟੀਸ਼ਨਰ ਵਿੱਚ ਬੱਚੇ ਆਏ ਹਨ ਸਾਡੇ ਮਤਲਬ ਹਾਰੇ ਪੰਜਾਬ ਦੇ ਵਿੱਚੋਂ ਬੱਚੇ ਆਏ ਨੇ ਤੇ ਦਿੱਲੀ ਤੋਂ ਵੀ ਬੱਚੇ ਆਏ ਨੇ ਸਾਡੇ ਕੋਲ ਤੇ ਅਦਰਸ਼ਟਾ ਦੇ ਇੱਕ ਹਰਿਆਣੇ ਦੇ ਵਿੱਚੋਂ ਵੀ ਕੁਝ ਬੱਚੇ ਆਏ ਨੇ ਤੇ ਸਾਡੇ ਕੋਲ ਤੋਂ ਬਟ 100 ਤੋਂ ਵੱਧ ਬੱਚੇ ਆਏ ਨੇ ਕਿੰਨੀ ਵਾਰ ਕਰਾ ਰਹੇ ਹੋ ਇਸ ਵਾਰ ਇਹ ਸਾਡਾ ਥੀਕ ਚੈੱਕ ਆਪਾਂ ਕੀ ਲੱਗਦਾ ਅੱਗੇ ਇਹ ਪ੍ਰੋਗਰਾਮ ਤੁਹਾਡਾ ਚਾਲੂ ਰਹੇਗਾ ਚੱਲ ਜਿਹਾਣਾ ਜੀ ਅਸੀਂ ਇਹਦਾ ਕਲਚਰ ਨੂੰ ਪਤਾ ਜਾ ਰਿਹਾਗਾ ਉਹ ਉਹਦੇ ਤਕਰੀਬ ਮਤਲਬ ਕਿ ਅਸੀਂ ਚਾਹੁੰਦੇ ਹਾਂ ਕਿ ਸਾਡਾ ਪੰਜਾਬੀ ਲੋਕ ਨਾਚ ਜਿਹੜੀਆਂ ਪੁਰਾਣੀਆਂ ਸੱਭਦਤਾ ਸਾਡੀ ਹੋਰ ਆਪੋਲੇ ਅਸੀਂ ਇਸ ਕਰਕੇ ਇਹ ਨਵੇਂ ਬੱਚਿਆਂ ਨੂੰ ਜੋੜ ਜੋੜ ਇਹਨੂੰ ਬਚਾਉਣ ਦੀ ਕੋਸ਼ਿਸ਼ ਕਰ ਰਹੇ ਹਾਂ ਕੀ ਨਾਮ ਹੈ ਆਪਣਾ ਹਾਂਜੀ ਮੇਰਾ ਨਾਮ ਮੋਨਿਕ ਹੈ ਅਸੀਂ ਚਾਹ ਹਰਿਆਣੀ ਤੋਂ ਬਿੱਕਰ ਕਰਦੇ ਹਾਂ ਸ੍ਰੀਮੁਸਨ ਸਾਤ ਤੋਂ ਰਾਮਗੜ੍ਹ ਆ ਅੱਜ ਸੰਗਰੂਰ ਪਹੁੰਚੇ ਤੁਹਾਡੇ ਬੱਚੇ ਨੇ ਕੰਪੀਟੀਸ਼ਨ ਜਿੱਤਿਆ ਹੈ ਕਿਸ ਤਰ੍ਹਾਂ ਦੇਖਦੇ ਹਾਂ ਸਰ ਸਾਡੀ ਤਾਂ ਬਹੁਤ ਜ਼ਿਆਦਾ ਖੁਸ਼ੀ ਹੋ ਰਹੀ ਹੈ ਸਾਡੇ ਬੱਚੇ ਨੂੰ ਆ ਟੋਫੀ ਮਿਲੀ ਹੈ ਤੇ ਨਾਲ ਇਹਨੂੰ ਕੈਣੀ ਪ੍ਰਾਈਜ਼ ਵੀ ਮਿਲਿਆ ਤੇ ਇਹਨ ਲਈ ਬਹੁਤ ਬਟੈਚ ਨੂੰ ਕੈ ਖੁਸ਼ੀ ਵਾਲਾ ਤੇ ਅਸੀਂ ਸਭ ਨਾਲ ਸ਼ੇਅਰ ਕਰਨਾ ਚਾਹਦੇ ਹਾਂ